ਬਠਿੰਡਾ ਦੇ ਅੰਦਰ ਲੱਗੇ ਵਿਰਾਸਤੀ ਮੇਲੇ ਦੀਆਂ ਪਰਤਾਂ ਖੁੱਲ੍ਹਣੀਆਂ ਹੋਈਆਂ ਸ਼ੁਰੂ। ਇੱਕ ਹੋਰ ਸੱਚ ਆਇਆ ਸਾਹਮਣੇ, ਸਟਾਲਾਂ ਵਾਲਿਆਂ ਤੋਂ ਲਏ ਜਾ ਰਹੇ ਹਨ ਚਾਰ ਚਾਰ ਹਜ਼ਾਰ ਰੁਪਈਏ, ਲੇਕਿਨ ਪੈਸੇ ਲਗਾਏ ਗਏ ਸਾਰੇ ਪੰਜਾਬ ਸਰਕਾਰ ਵੱਲੋਂ। ਅਤੇ ਉਸ ਦੇ ਨਾਲ ਨਾਲ ਇੱਕ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਦਸ ਦਿਨਾਂ ਦੀ ਦਿਹਾੜੀ 'ਤੇ ਸ ਉਹਨਾਂ ਤੋਂ ਸਾਈਨ ਕਰਵਾਏ ਗਏ, ਲੇਕਿਨ ਉਹਨਾਂ ਨੂੰ ਦਿਹਾੜੀਆਂ ਦਿੱਤੀਆਂ ਗਈਆਂ ਤਿੰਨ ਦਿਨ ਇੱਥੇ ਤਿੰਨ ਦਿਨਾਂ ਦੀਆਂ। ਅਤੇ ਉਸਦੇ ਨਾਲ ਨਾਲ ਇੱਕ ਹੋਰ ਔ- ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਰਾਸ਼ਨ ਵੀ ਸਾਰਾ ਆਪਣੀ ਜੇਬ 'ਚੋਂ ਖਰੀਦਿਆ ਗਿਆ ਅਤੇ ਉਹਨਾਂ ਵੱਲੋਂ ਬਿੱਲ ਵੀ ਫਾੜ ਦਿੱਤੇ ਗਏ ਹਨ, ਉਹਨਾਂ ਨੂੰ ਕਿਸੇ ਤਰ੍ਹਾਂ ਦੇ ਪੈਸੇ ਵੀ ਨਹੀਂ ਦਿੱਤੇ ਜਾ ਰਹੇ। ਦੱਸ ਦਈਏ ਕਿ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਵੱਲੋਂ ਜੋ ਬਠਿੰਡਾ ਦੇ ਅੰਦਰ ਵਿਰਾਸਤੀ ਮੇਲਾ ਲੱਗਦਾ ਸੀ, ਇਸ ਵਾਰ ਪੰਜਾਬ ਸਰਕਾਰ ਵੱਲੋਂ ਇਸ ਦਾ ਪੰਦਰਾਂ ਲੱਖ ਰੁਪਈਆ ਆਪਣੀ ਜੇਬ 'ਚ ਦਿੱਤਾ ਹੈ ਅਤੇ ਲੇਕਿਨ ਜਿਹੜੇ ਇੱਥੇ ਵਿਅਕਤੀ ਕੰਮ ਕਰਨ ਵਾਲੇ ਹਨ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾ ਰਹੇ। ਨਾਲ ਇੱਕ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਤੋਂ ਦਸ ਦਿਨਾਂ ਦੀ ਦਿਹਾੜੀ 'ਤੇ ਸਾਈਨ ਕਰਵਾ ਲਏ ਗਏ, ਲੇਕਿਨ ਤਿੰਨ ਦਿਨਾਂ ਦੀ ਦਿਹਾੜੀ ਦਿੱਤੀ ਹੈ ਅਤੇ ਨਾਲ ਨਾਲ ਜਿਹੜਾ ਇਹ ਰਾਸ਼ਨ ਉਹਨਾਂ ਨੂੰ ਦੇਣਾ ਬਣਦਾ ਸੀ, ਉਹ ਵੀ ਨਹੀਂ ਦਿੱਤਾ ਗਿਆ, ਉਹ ਵੀ ਆਪਣੀ ਜੇਬ 'ਚੋਂ ਉਹਨਾਂ ਵੱਲੋਂ ਆਪ ਹੀ ਆਪਣਾ ਖਰੀਦਿਆ ਗਿਆ। ਅਤੇ ਉਹਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਜਿਹੜੀਆਂ ਇੱਥੇ ਅੰਦਰ ਸਟਾਲਾਂ ਲੱਗ ਇੱਥੇ ਆਪ ਲਗਾਈਆਂ ਗਈਆਂ, ਉਹ ਭਾਵੇਂ ਇਹਨਾਂ ਵੱਲੋਂ ਪੰਜਾਬੀ ਆਪਣਾ ਵਿਰਸੇ ਨੂੰ ਸਮਰਪਿਤ ਇਹ ਮੇਲਾ ਲਗਾਇਆ ਗਿਆ ਸੀ, ਲੇਕਿਨ ਜੋ ਇੱਥੇ ਆਪਣਾ ਸਟਾਲਾਂ ਇੱਥੇ ਲਗਾਈਆਂ ਗਈਆਂ ਪੰਜਾਬੀ ਵਿਰਸੇ ਨੂੰ ਲੈ ਕੇ, ਉਹਨਾਂ ਤੋਂ ਚਾਰ ਚਾਰ ਹਜ਼ਾਰ ਰੁਪਈਆ ਇੱਕ ਆਪਣਾ ਸਟਾਲ ਦਾ ਉਗਰਾਹਿਆ ਜਾ ਰਿਹਾ, ਜਿਸ ਨੂੰ ਲੈ ਕੇ ਇਸ ਨੂੰ ਇਸ 'ਤੇ ਹੁਣ ਸਵਾਲ ਖੜ੍ਹੇ ਹੋ ਗਏ ਹਨ। ਇਸ ਸੰਬੰਧੀ ਜਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਇੱਥੇ ਆਪਣਾ ਡਿਪਟੀ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਕਰਾਂਗੇ। ਅਤੇ ਇਸ ਸੰਬੰਧੀ ਜਦ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ 'ਚ ਇਹ ਮਾਮਲਾ ਹੈ ਅਤੇ ਉਹਨਾਂ ਵੱਲੋਂ ਵੀ ਇਸ ਮੇਲੇ ਦੀ ਜਾਂਚ ਕਰਵਾਈ ਜਾਵੇਗੀ।
ਗੁਰਬਖਸ਼ ਕੌਰ ਹੈ ਜੀ ਮੇਰਾ ਨਾਂ। ਮੈਂ ਦਸ ਵਾਰ ਜਾਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਗੁਰਬਖਸ਼ ਕੌਰ ਹੈ ਜੀ।
ਅ, ਵਿਰਾਸਤੀ ਮੇਲੇ ਤੇ ਕਿੰਨੇ ਕੁ ਚਿਰ ਤੋਂ ਆ ਰਹੇ ਜੀ?
ਅਸੀਂ ਬ- ਪਹਿਲੇ ਮੇਲੇ ਤੋਂ, ਬਾਨਵੇਂ ਚ ਲੱਗਿਆ ਸੀ, ਉਦੋਂ ਤੋਂ ਆ ਰਹੇ ਹਾਂ।
ਤੇ ਇੱਥੇ ਜਿਹੜਾ ਖਾਣ ਪੀਣ ਹੁੰਦਾ ਗਾ, ਉਹ ਕ- ਸੰਸਥਾ ਵੱਲੋਂ ਦਿੱਤਾ ਜਾਂਦਾ ਕਿ ਤੁਸੀਂ ਆਪ?
ਸੰਸਥਾ ਵੱਲੋਂ ਦਿੱਤਾ ਜਾਂਦਾ ਸੀ, ਪਰ ਦਿੱਤਾ ਨਹੀਂ ਗਿਆ। ਹੁਣ ਕਹਿ- ਕਹਿੰਦੇ ਉੱਥੋਂ ਦੇਵਾਂਗੇ ਤੁਹਾਨੂੰ। ਉਹ- ਉਹ- ਮੈਂ ਨਾ ਤੁਸੀਂ ਕੱਲ ਪੁੱਛੋ, ਮੈਂ ਮੈਂ ਦੋ ਗੰਢੀਆਂ ਲਸਣ ਦੀਆਂ ਲਈ, ਕਹਿੰਦੇ ਜੀ ਗੁਰਬਖਸ਼ ਕੌਰ ਕਿਲੋ ਲਸਣ ਲੈ ਗਈ। ਦੱਸੋ, ਦੋ ਗੰਢੀਆਂ ਤੋਂ ਕਿਲੋ ਬਣਾਇਆ। ਮੈਨੂੰ ਖਾਲਸੇ ਨੇ ਬੁਲਾਇਆ ਜੀ ਦਫ਼ਤਰ 'ਚ, ਕਹਿੰਦੇ ਤੁਸੀਂ ਲਸਣ ਲੈ ਕੇ ਆਈ ਹੈ ਕਿਲੋ, ਚਾਰ ਸੌ ਰੁਪਏ ਕਿਲੋ ਹੈ। ਕਹਿੰਦੇ ਮੈਂ ਲੈ ਕੇ ਨਹੀਂ ਆਈ, ਦੋ ਲੈ ਕੇ ਆਈ ਹਾਂ ਸਿਰਫ। ਉਹ ਵੀ ਮੈਂ ਇਹਨਾਂ ਨੂੰ ਕਿਹਾ ਮੈਂ ਲੈ ਕੇ ਆਈ। ਆ ਮੇਰੇ ਬਿੱਲ ਹੈ, ਆ ਦੇਖ ਲਓ, ਦੋ ਸੌ ਦਾ ਆਟਾ ਕੱਲ ਆਇਆ ਸੀ ਤੇ ਆਹ ਦੇਖ ਲਓ ਕਿੰਨੇ ਦਾ, ਛੇ ਸੌ ਪੰਤਾਲੀ ਰੁਪਏ ਦਾ ਬਿੱਲ ਆ। ਅੱਜ ਖੀਰ ਬਣਾਈ ਹੈ।
ਮੈਂ ਦਸ ਵਾਰੀ ਜਾਇਆ ਜੀ, ਨਹੀਂ ਦਿੱਤਾ। ਕੀ ਕਹਿ ਦਿੰਦੇ ਜਦੋਂ ਮੰਗਦੇ ਜੀ? ਵਿਹਲੇ ਨਹੀਂ, ਜਦੋਂ ਵਿਹਲੇ ਹੋਵਾਂਗੇ। ਉੱਥੇ ਦੇਖੀ ਜਾਂਦੇ ਆਰਾਮ ਨਾਲ ਬੈਠੇ ਮੂਹਰੇ, ਬਿੱਲ ਨਹੀਂ ਦਿੱਤੇ। ਅਸੀਂ ਹੁਣ ਇੱਥੇ ਦਸ ਵਜੇ ਤੱਕ ਬੈਠੇ ਰਹਾਂਗੇ ਬਿੱਲ ਪਿੱਛੇ।
ਸੇਵੀਆਂ ਵੀ ਪਵਾਈਆਂ ਗਈਆਂ, ਉਹ ਕਿਹਦੇ ਪੱਲੇ ਹੋਈਆਂ?
ਸੇਵੀਆਂ ਹੀ ਮੈਂ ਲੈ ਕੇ ਦਿੱਤੀਆਂ ਜੀ, ਆਪਦੇ ਪੱਲੇ ਲੈ ਕੇ ਦਿੱਤੀਆਂ ਮੈਂ।
ਪਰ ਕੋਈ ਪੈਸਾ ਨਹੀਂ ਕਿਸੇ ਨੂੰ?
ਨਾ, ਕੋਈ ਪੈਸਾ ਨਹੀਂ ਦਿੱਤਾ ਹੈ। ਉਹਨੇ ਸਿੱਟਤਾ ਜੀ, ਕਹਿੰਦੀ ਫਿਰ ਦਿੰਦਾ ਤਾਂ ਹੈ ਨਹੀਂ ਕੋਈ। ਉਹਨੇ ਬਿੱਲ ਪਾੜਤਾ ਦੋ ਸੌ ਦਾ।
ਕਾਹਤੋਂ ਸਿੱਟ ਤੱਕ ਅੱਕ ਅੱਕ ਜਾਣੀ?
ਆਕੇ ਸਿੱਟਤਾ, ਕਹਿੰਦੀ ਮੈਥੋਂ ਲੈ ਲਈ ਦੋ ਸੌ ਰੁਪਈਆ, ਮੈਂ ਤਾਂ ਹੀ ਮੰਗਦੀ।
ਅਮਰਜੀਤ ਕੌਰ ਹੈ ਪੁੱਤ।
ਤੇ ਅੱਜ ਜਿਹੜਾ ਵਿਰਾਸਤੀ ਮੇਲਾ ਲੱਗਿਆ ਸਤਾਰਵਾਂ, ਕਿਦੋਂ ਕਦੇ ਆਉਣ ਲੱਗੇ ਵਿੱਚ?
ਪੁੱਤ, ਮੈਨੂੰ ਸੋਲਾਂ ਸਾਲ ਹੋ ਗਏ ਆਉਂਦੀ ਨੂੰ।
ਤੇ ਕਿਵੇਂ ਉਹ ਮੇਲਾ ਕਿਵੇਂ ਲੱਗਦਾ?
ਬਾਹਲਾ ਵਧੀਆ ਲੱਗਦਾ ਜੀ, ਐਨ ਮੈਨੂੰ ਰੌਣਕਾਂ ਚਾਰ ਚਫੇਰੋਂ ਮਿਲਦੀਆਂ, ਭੈਣ ਭਰਾ ਮਿਲਦੇ ਐ, ਬਹੁਤ ਮਨ ਖੁਸ਼ ਹੁੰਦਾ ਹੈ।
ਇੱਥੇ ਜਿਹੜੇ ਆਉਂਦੇ ਹੈਗੇ, ਲੋਕ ਆਉਂਦੇ ਆ, ਉਦੋਂ ਕੋਈ ਉਸ ਤੋਂ ਚਾਹ ਮੰਗਦਾ ਹੈ, ਕੋਈ ਰੋਟੀ ਮੰਗਦਾ ਹੈ, ਕਿਸ ਤਰ੍ਹਾਂ ਲੱਗਦੇ ਹੈਗੇ ਉਹ?
ਉਹ ਪੁੱਤ, ਮੈਂ ਤਾਂ ਫਿਰ ਸਾਰਾ ਸਮਾਨ ਘਰੇ ਲਿਆਉਣੀ, ਮੈਂ ਸੇਵਾ ਕਰਦੀ ਐ, ਸਾਰਿਆਂ ਨੂੰ ਮੋੜਦੀ ਨਹੀਂ ਆਪਦੇ ਚੁੱਲ੍ਹੇ ਤੋਂ।
ਕੀ ਕੀ ਬਣਾਉਂਦੇ ਇੱਥੇ?
ਮੈਂ ਸਾਗ ਵੀ ਬਣਾਉਣੀ ਐ, ਮੱਕੀ ਦੀਆਂ ਰੋਟੀਆਂ ਬਾਜਰੇ ਦੀਆਂ, ਘਰੋਂ ਦੁੱਧ ਰਿੜਕਦੀ ਐ, ਲੱਸੀ ਐ, ਸ਼ਾਮ ਤੱਕ ਛੇ ਵਜੇ ਤੱਕ ਪੀ ਜਾਵੇ, ਮੈਂ ਕਿਸੇ ਨੂੰ ਰੋਕਦੀ ਨਹੀਂ।
ਕਲੱਬ ਵੱਲੋਂ ਤੁਹਾਨੂੰ ਜਾਂ ਸਰਕਾਰ ਵੱਲੋਂ ਕੋਈ ਸਮਾਨ?
ਨਾ ਪੁੱਤ, ਮ- ਸਮਾਨ ਤਾਂ ਮਾੜਾ ਮੋਟਾ ਮਿਲਦਾ ਹੀ ਰਹਿੰਦਾ ਹੈ, ਵੀ ਆਹ ਦੇਤਾ, ਟਰੋਫੀ ਦੇਤੀ, ਕੋਈ ਹੋਰ ਚੀਜ਼ ਦੇਤੀ।
ਤੇ ਰਾਸ਼ਨ ਵਗੈਰਾ?
ਨਹੀਂ, ਉਹ ਪੁੱਤ ਮੇਰੇ ਘਰ ਦਾ ਸਾਰਾ।
ਜਿਹੜਾ ਹੁਣ ਉਹ ਤੁਸੀਂ ਦੋ ਤਿੰਨ ਦਿਨ ਤੋਂ ਰਾਸ਼ਨ ਚਲਾ ਰਹੇ ਹੋ, ਕਿੱਥੋਂ ਲੈ ਕੇ ਆਉਂਦਾ?
ਉਹ ਘਰੋਂ ਲਿਆਈ ਆ ਪੁੱਤ ਮੈਂ।
ਪੈਸੇ ਵੀ ਕੋਲੋਂ ਲਾਏ ਤੁਸੀਂ?
ਕੋਲੋਂ ਲਾਉਣੀ ਆ ਸਾਰੇ ਪੈਸੇ।
ਉਹਨਾਂ ਇੰਨੇ ਜਣੇ ਆਉਂਦੇ ਹੈਗੇ, ਹਰੇਕ ਕਹਿੰਦਾ ਬੇਬੇ ਰੋਟੀ ਫੜਾਈ, ਬੇਬੇ ਚਾਹ ਦੇ, ਫਿਰ ਉਹਨਾਂ ਦਾ ਕਿਵੇਂ ਚੱਲਦਾ?
ਪੁੱਤ, ਫਿਰ ਮੈਂ ਮੁ- ਮੁੱਖ ਨਹੀਂ ਮੋੜਦੀ, ਮੇਰੇ ਬੱਚੇ ਐ। ਜੇ ਮੇਰੇ ਕੋਲ ਅੱਧਾ ਟੁਕੜਾ ਆਪ ਖਾਣੀ ਹੈ ਨਾ, ਮੈਂ ਉਹ ਆਖਦੀ ਨਹੀਂ ਪੁੱਤ ਝੂਠਾ ਨਾ ਲਓ, ਫਿਰ ਵੀ ਮੈਂ ਉਹਨਾਂ ਨੂੰ ਦੂਰੀ ਹੱਥ ਪਕਾ ਕੇ ਦੇ ਦਿੰਦੀ ਹੈ ਮੈਂ।
ਪਹਿਲਾਂ ਮਿਲਦਾ ਹੁੰਦਾ ਸੀਗਾ ਜੀ ਤੁਹਾਨੂੰ ਜਿਹੜੇ ਰਾਸ਼ਨ ਦਿੰਦੇ ਆ?
ਨਹੀਂ, ਪਹਿਲਾਂ ਮੈਨੂੰ ਕੁਛ ਨਹੀਂ ਦਿੱਤਾ ਕਿਸੇ ਨੇ ਵੀ।
ਇਹ ਅੱਜ ਇਸ ਵਾਰ ਕਹਿੰਦੇ ਸਰਕਾਰ ਵੱਲੋਂ ਪੈਸੇ ਦਿੱਤੇ ਜਾ ਰਹੇ ਆ ਜਿਨ੍ਹਾਂ ਨੇ ਕੰਮ ਕੀਤਾ, ਕੁਝ ਹੈ ਜਾਣਕਾਰੀ?
ਹਜੇ ਤਾਂ ਪੁੱਤ ਮੈਨੂੰ ਨਹੀਂ ਜਾਣਕਾਰੀ, ਮੈਂ ਮੈਂ ਝੂਠ ਮਾਰਾਂ।
ਦਿਹਾੜੀਆਂ ਦਿੱਤੀਆਂ ਗਈਆਂ ਦਸ, ਤੁਸੀਂ ਕਹਿੰਦੇ ਸੀ ਦਸ ਦਿਹਾੜੀਆਂ ਕੁਝ ਮਿਲਿਆ?
ਨਹੀਂ ਜੀ, ਸਾਨੂੰ ਤਾਂ ਤਿੰਨ ਦਿਹਾੜੀਆਂ ਹੀ ਦਿੱਤੀਆਂ, ਦਸ ਨਹੀਂ ਦਿੱਤੀਆਂ।
ਦਸ ਤੇ ਸਾਈਨ ਕਰਾਏ ਗਏ ਆ?
ਹਾਂ, ਦਸ ਤੇ ਸਾਈਨ ਕਰਾਏ ਗਏ ਐ। ਕਿਸੇ ਬੁੜੀ ਨੇ ਕਰਾਏ ਸਾਥੋਂ ਵੀ, ਖਾਲਸੇ ਨੂੰ ਤਾਂ ਪਤਾ ਵੀ ਨਹੀਂ ਇਸ ਗੱਲ ਦਾ। ਹਾਂ।
ਮੇਰਾ ਨਾਮ ਅਮਰਜੀਤ ਕੌਰ ਹੈ ਜੀ, ਮੈਂ ਬਠਿੰਡੇ ਦੇ ਰਹਿਣ ਵਾਲੀ ਹਾਂ। ਮੈਂ ਕਹਿਣਾ ਚਾਹੁੰਦੀ ਹਾਂ ਵੀ ਕਿਵੇਂ ਅੱਗੇ ਬੱਚਿਆਂ ਨੂੰ ਪਤਾ ਸੀ ਪੁਰਾਣੀਆਂ ਚੀਜ਼ਾਂ ਦਾ, ਤੇ ਉਵੇਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈ। ਆਪਾਂ ਇਹ ਸੱਭਿਆਚਾਰ ਪ੍ਰੋਗਰਾਮ ਇਸ ਵਾਸਤੇ ਕਰਾਉਂਦੇ ਆ ਕਿ ਮੈਂ ਅੱਜ ਡੀਸੀ ਸਾਹਿਬ ਆਏ ਸੀ, ਡੀਸੀ ਸਾਹਿਬ ਨੇ ਵੀ ਕਿਹਾ ਵੀ ਪੁਰਾਣੀਆਂ ਚੀਜ਼ਾਂ ਤੁਸੀਂ ਦਿਖਾਓ, ਪੁਰਾਣੇ ਵਿਰਾਸਤ ਮੇਲੇ ਲਾਓ, ਤੇ ਵੀ ਬੱਚਿਆਂ ਨੂੰ ਕਿਵੇਂ ਚਰਖੇ, ਚੱਕੀਆਂ ਹੈਂ, ਤੇ ਊਰੀ ਤੇ ਆਹ ਰਿੜਕਣੇ ਦਾ ਦੁੱਧ ਰਿੜਕਣਾ, ਚਾਟੀ ਦੀ ਲੱਸੀ, ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ। ਉਸ ਕਰਕੇ ਅਸੀਂ ਬਣਾਏ ਹੈ ਵੀ ਬੱਚੇ ਖਾਣ, ਬੱਚਿਆਂ ਨੂੰ ਪਤਾ ਲੱਗੇ ਤੇ ਬੱਚੇ ਅੱਗੇ ਵੀ ਹੋਰ ਵੀ ਆਸ ਪੜੋਸ ਦੇ ਨਾਲ ਬੱਚਿਆਂ ਨੂੰ ਲਿਆਉਣ, ਦਿਖਾਉਣ ਵੀ ਇਹ ਚੀਜ਼ਾਂ ਦੇਖਣ ਵਾਲੀਆਂ, ਤੁਸੀਂ ਦੇਖੋ।
ਸਮਾਨ ਅਸੀਂ ਆਪਦਾ ਘਰੋਂ ਲਿਆਏ ਸੀ ਜੀ। ਨਹੀਂ, ਇਹਨਾਂ ਨੇ ਇੱਥੋਂ ਵੀ ਥੋੜਾ ਬਹੁਤਾ ਦਿੱਤਾ ਸੀ, ਪਰ ਅਸੀਂ ਘਰੋਂ ਲਿਆਏ ਸੀ ਵੀ ਕਿਵੇਂ ਸਾਰਾ ਸਮਾਨ, ਲੱਕੜਾਂ, ਦੁੱਧ ਬਾਅਦ, ਆਟਾ ਬਾਅਦ ਅਸੀਂ ਘਰੋਂ ਲਿਆਏ ਸੀ। ਜਿਹੜਾ ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ, ਜਿਹੜਾ ਕੋਈ ਭੈਣ ਭਰਾ ਆਇਆ ਸਭ ਖਾ ਕੇ ਗਏ ਆ। ਲੱਸੀ ਵੀ ਵਾਧੂ ਸੀ, ਸਾਗ ਸਰੋਂ ਦਾ ਤੇ ਮੱਕੀ ਦੀਆਂ ਰੋਟੀਆਂ, ਬਾਜਰੇ ਰੋਟੀਆਂ, ਕਿਸੇ ਨੂੰ ਅਸੀਂ ਮੋੜਿਆ ਨਹੀਂ ਵੀ ਕੋਈ ਭੈਣ ਭਰਾ ਮੁੜੇ ਨਾ ਵੀ। ਹਾਂਜੀ, ਬਸ ਵਧੀਆ ਰਿਹਾ। ਆਪਾਂ ਤਾਂ ਇਹੀ ਕਹਾਂਗੇ ਵੀ ਵਧੀਆ ਹੀ ਹੈ, ਮਾੜਾ ਆਪਾਂ ਕਿਉਂ ਕਵਾਂਗੇ, ਪਰ ਥੋੜਾ ਜਿਹਾ ਕਮੀ ਸੀ।
ਯਾਰ ਅੱਛਾ ਜੀ, ਮੇਰੇ ਤੋਂ ਲਿਆ ਜੀ ਰੁਪਿਆ ਆਹ ਸਤਾਈ ਸੌ ਜੀ। ਜਗਦੇਵ ਸਿੰਘ ਜੀ। ਕਾਏ ਕੋਲਡ ਪ੍ਰੈਸ ਤੇਲ ਦੀ ਆ ਜੀ। ਅੱਜ ਜੀ ਬਠਿੰਡੇ ਜੀ। ਮੈਂ ਜੀ ਇਹ ਵਿਰਾਸਤੀ ਮੇਲਾ ਜੀ। ਹਾਂ ਜੀ, ਸਤਾਈ ਸੌ ਰੁਪਇਆ ਦਿੱਤਾ ਜੀ ਮੈਂ ਤਿੰਨ ਇਹ ਸਟਾਲ ਲਾਉਣ ਦਾ ਜੀ। ਮੈਂ ਸੈਲਫ ਗਰੁੱਪ 'ਚ ਵੀ ਆ ਜੀ। ਟੇਬਲ ਦੇ ਆ ਦੋ ਟੇਬਲ ਨੇ ਜੀ ਮੇਰੇ ਲਵੇ। ਇਹ ਤਿੰਨ ਦਿਨਾਂ ਦੇ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਆ, ਮੈਂ ਕੋਟਕਪੁਰੇ ਤੋਂ ਆਇਆ ਜੀ।
ਕਾਹਦੀ ਸਟਾਲ ਲਾਈ ਇੱਥੇ?
ਅੱਜ ਅਸੀਂ ਹਲਦੀ ਵੇਚਣ ਆਏ ਜੀ, ਹਲਦੀ ਮਿਰਚ, ਤੇ ਅਸੀਂ ਆਏ ਢਾਈ ਵਜੇ।
ਅੱਛਾ।
ਅੱਜ ਹੀ ਆਏ ਜੀ।
ਅੱਛਾ।
ਮੇਰਾ ਭਰਾ ਬਿਮਾਰ ਆ, ਮੈਡੀਕਲ ਕਾਲਜ ਦਾਖਲ ਸੀਗਾ, ਤੇ ਇੱਥੇ ਬਾਈ ਇੱਕ ਆਇਆ, ਕਹਿੰਦਾ ਮੈਨੂੰ ਚਾਰ ਹਜ਼ਾਰ ਰੁਪਇਆ ਦਿਓ।
ਅੱਛਾ।
ਮੈਂ ਕਿਹਾ ਚਾਰ ਹਜ਼ਾਰ ਤਾਂ ਵੱਟਿਆ ਨਹੀਂ ਯਾਰ, ਕਿੱਥੋਂ ਦੇ ਕੇ?
ਕਾਹਦਾ ਕਾਹਦਾ ਚਾਰ ਹਜ਼ਾਰ ਮੰਗਦੇ ਆ?
ਉਹ ਕਹਿੰਦੇ ਟੇਬਲ ਆ ਜੀ। ਮੈਂ ਕਿਹਾ ਟੇਬਲ ਦਾ ਪੈਸੇ ਤੂੰ ਲੈ ਲਾ, ਟੇਬਲ ਟੈਂਟ ਵਾਲੇ ਪੈਸੇ ਲੈਂਦੇ ਉਹ ਲੈ ਲਈ। ਕਹਿੰਦਾ ਚਾਰ ਹਜ਼ਾਰ ਰੁਪਇਆ ਦਿਓ ਜੀ।
ਮੇਲੇ ਵਾਲੇ ਮੰਗਦੇ ਹੈਗੇ?
ਮੇਲੇ ਵਾਲੇ, ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਕਿੱਥੋਂ ਆਏ ਸੀ?
ਅਸੀਂ ਧੂਰੀ ਤੋਂ ਜੀ।
ਵਿਰਾਸਤ ਮੇਲੇ ਚ ਆਏ ਹੋਗੇ, ਕੀ ਕੁਝ ਲੈ ਕੇ ਆਏ ਹੋ?
ਇੱਥੇ ਹੀ ਆਪਾਂ ਗੁਰਮੁਖੀ ਦਾ ਸਮਾਨ, ਜਿਵੇਂ ਛੱਲੇ ਵਗੈਰਾ ਤੇ ਫੱਟੀਆਂ, ਕਲੌਕ ਤੇ ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ।
ਅਹ ਮੇਲੇ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਮੇਲਾ ਵਧੀਆ ਰਿਹਾ ਜੀ। ਪਹਿਲੇ ਦੋ ਦਿਨ ਤਾਂ ਐਵੇਂ ਲੱਗਦਾ ਸੀਗਾ ਵੀ ਸ਼ਾਇਦ ਕੁਛ ਹੈ ਨਹੀਂਗਾ ਨਾ, ਵੀ ਸ਼ਾਇਦ ਲੋਕ ਦੇਖਣ ਵਾਸਤੇ, ਪ੍ਰਦਰਸ਼ਨੀਆਂ ਦੇਖਣ ਵਾਸਤੇ ਹੀ ਆਉਂਦੇ ਹੈਗੇ, ਤੇ ਹੁਣ ਬਹੁਤ ਵਧੀਆ ਲੱਗ ਰਿਹਾ ਜੀ ਐਵੇਂ।
ਅਹ ਕਿੰਨੀ ਕੁ ਸੇਲ ਹੋ ਗਈ ਹੈਗੀ?
ਸੇਲ ਕੁਛ ਅੰਦਾਜ਼ਾ ਨਹੀਂ ਜੀ, ਪਰ ਵਧੀਆ ਲੱਗ ਰਿਹਾ ਵੀ ਹਾਂ ਵਧੀਆ ਹੋ ਗਿਆ ਕੰਮ।
ਉਹ ਜਿਹੜੀਆਂ ਦੁਕਾਨਾਂ ਲਗਾਈਆਂ, ਫ੍ਰੀ ਲੈ ਗਏ ਕਿ ਕੁਝ ਪੇਮੈਂਟ ਲਈ ਹੈ ਜਾਂ ਦਿੱਤੀ ਹੈ ਤੁਹਾਨੂੰ?
ਨਹੀਂ, ਪੇਮੈਂਟ ਲਈ ਹੈ ਜੀ ਇਹਨਾਂ ਨੇ।
ਕਿੰਨੀ ਕੁ ਲਈ ਹੈ?
ਕਿੰਨੇ ਮੰਗੇ, ਕਿੰਨੇ ਸੀ ਪੇਮੈਂਟ? ਨਹੀਂ, ਪਹਿਲਾਂ ਹੀ ਜਾਣੀ ਕਿ ਉਹ ਠੇਕੇਦਾਰ ਕਹਿ ਰਿਹਾ ਸੀ ਕੁਛ ਵੀ ਤੁਸੀਂ ਵੈਸੇ ਵੱਧ ਦੇਵੋ, ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਇੰਨਾ ਸਮਾਨ ਉਹਦੇ ਵਾਲਾ ਨਹੀਂ ਹੈਗਾ, ਤੇ ਉਹਨਾਂ ਨੇ ਪੰਦਰਾਂ ਸੌ ਰੁਪਏ 'ਚ ਗੱਲ ਹੋਈ ਹੈ ਜੀ।
ਇੱਕ ਦਿਨ ਦਾ ਕਿ ਤਿੰਨੇ ਦਿਨਾਂ ਦਾ?
ਤਿੰਨੇ ਦਿਨਾਂ ਦਾ। ਵੈਸੇ ਉਹ ਦੇਖਿਆ ਜਾਵੇ ਇਹਨਾਂ ਨੇ ਜਾਣੀ ਕਿ ਖਾਣ ਪੀਣ ਦਾ ਵਧੀਆ ਪ੍ਰਬੰਧ ਕਰਿਆ ਹੋਇਆ ਹੈਗਾ, ਐਵੇਂ ਲੱਗਦਾ ਵੀ ਚਲੋ ਪੰਦਰਾਂ ਸੌ ਠੀਕ ਵੀ ਹੈ, ਕੋਈ ਗੱਲ ਨਹੀਂ।
ਖਾਣ ਪੀਣ ਵਿੱਚ ਹੀ ਹੈਗਾ ਉਹਦੇ?
ਹਾਂਜੀ, ਐਵੇਂ ਲਾ ਲਓ, ਵਧੀਆ ਲੱਗਿਆ।
ਧੰਨਵਾਦ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਿੰਦਰ ਜੈਤੋ ਆ ਜੀ, ਮਾਲਵਾ ਵਿਰਾਸਤ ਕਲਾ ਮੰਚ ਦਾ ਮੈਂ ਚੇਅਰਮੈਨ ਆ ਜੀ।
ਅਹ ਅੱਜ ਵਿਰਾਸਤੀ ਮੇਲੇ ਤੇ ਆਏ ਸੀ, ਕਿਸ ਤਰ੍ਹਾਂ ਦਾ ਲੱਗਿਆ ਜੀ?
ਬਾਈ ਜੀ, ਵਿਰਾਸਤ ਮੇਲਾ ਅੱਜ ਤੋਂ ਜਿਹੜਾ ਚੌਦਾਂ ਪੰਦਰਾਂ ਸਾਲ ਪਹਿਲਾਂ ਸੀ ਜੀ, ਉਹ ਉਹਦੀ ਇਮੇਜ ਉਨੀ ਨਹੀਂ ਰਹੀ। ਮੇਲਾ ਦਿਨੋਂ ਦਿਨ ਘਟਦਾ ਜਾਂਦਾ, ਕਿਉਂਕਿ ਇੱਥੇ ਜਿਹੜੇ ਦੁਕਾਨਾਂ ਤੇ ਲੋਕ ਸੱਭਿਆਚਾਰ ਚੀਜ਼ਾਂ ਲੈ ਕੇ ਆਉਂਦੇ ਆ ਜਾਂ ਸੱਭਿਆਚਾਰ ਦਿਖਾਉਂਦੇ ਆ, ਇਹ ਕੀ ਕਰਦੇ ਆ, ਉਹਨਾਂ ਤੋਂ ਵੀ ਪੈਸੇ ਲੈਂਦੇ ਆ ਦੁਕਾਨਾਂ ਲਾਉਣ ਦੇ, ਤੇ ਕਿਤੇ ਕਿ ਇਹਨਾਂ ਨੂੰ ਦੁਕਾਨਾਂ ਉਹ ਫ੍ਰੀ ਲਾਉਣੀਆਂ ਚਾਹੀਦੀਆਂ ਬੰਦਿਆਂ ਨੂੰ।
ਅਸਲ ਗੱਲ ਇਹ ਆ ਵੀ ਦੋ ਚਾਰ ਬੰਦੇ ਆਏ ਜੇ ਜਿਹੜੇ ਧੁਰ ਤੋਂ ਤੱਕ ਹੁਣ ਤੱਕ ਵੀ ਮਤਲਬ ਮੇਲੇ ਤੇ ਸਮਝ ਲਓ ਕਬਜ਼ਾ ਹੀ ਕਰੀ ਬੈਠੇ ਆ। ਜੇ ਸੱਭਿਆਚਾਰ ਮੇਲਾ ਮਤਲਬ ਕਰਾਉਣਾ ਜਾਂ ਵਿਰਾਸਤ ਮੇਲਾ ਕਰਾਉਣਾ ਤੇ ਇਹਦੇ 'ਚ ਸਾਰੇ ਸਾਂਝਾ ਹੋਣਾ ਚਾਹੀਦਾ। ਇਹਦੇ ਦੋ ਚਾਰ ਬੰਦੇ ਆ ਜਿਹੜੇ ਬਾਈ ਜੀ ਮਤਲਬ ਇਹ ਮੇਲੇ ਦੀ ਸਾਰੀ ਢੋਲ ਆਏ ਰਹੇ ਆ ਤੇ ਦਿਨੋਂ ਦਿਨ ਮੇਲਾ ਮਤਲਬ ਬਿਲਕੁਲ ਹੀ ਜ਼ੀਰੋ ਹੁੰਦਾ ਜਾਂਦਾ। ਅੱਜ ਮਾੜਾ ਘੱਟ ਆ, ਨਹੀਂ ਦੋ ਦਿਨ ਘੱਟ ਹੀ ਨਹੀਂ ਹੋਇਆ ਸੀ।
ਦੁਕਾਨਦਾਰਾਂ ਤੋਂ ਪੈਸੇ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਹਿੰਦੇ ਬਾਈ ਜੀ, ਬਾਈ ਜੀ ਦੁਕਾਨਾਂ ਤੋਂ ਫ੍ਰੀ ਦੇਣੇ ਚਾਹੀਦਾ।
ਦੁਕਾਨਦਾਰਾਂ ਤੋਂ ਪੈਸੇ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇੱਥੇ ਸੱਭਿਆਚਾਰ ਵਾਲੇ ਆ, ਕਿਹੜੀ ਚੀਜ਼ਾਂ ਮੈਂ ਦਿਖਾਉਣ ਆਇਆ, ਉਹਨਾਂ ਤੋਂ ਵੀ ਪੈਸੇ ਲਏ ਗਏ ਆ, ਕਿਸੇ ਦੀ ਦੇਖਭਾਲ ਨਹੀਂ ਕਰਦੇ, ਪੈਸੇ ਲੈ ਜਾਂਦੇ ਆ। ਇੱਥੇ ਬੀਬੀਆਂ ਨੇ ਦਹੀਂ ਦੂਹੀਂ ਲਾਇਆ, ਦੁੱਧ ਦੱਧ ਲਾਇਆ, ਸੱਭਿਆਚਾਰ ਲੱਸੀ ਲਾਈ ਆ, ਉਹਨਾਂ ਤੋਂ ਵੀ ਪੈਸੇ ਲਏ ਆ।
ਹੁਣ ਜਿਵੇਂ ਅ, ਇਹ ਮੇਲਾ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕੀਤਾ ਗਿਆ ਹੈ, ਪਰ ਇਹ ਵੀ ਮਾਂ ਬੋਲੀ ਨੂੰ ਕਿਉਂਕਿ ਗੁਰਮੁਖੀ ਦੇ ਅੱਖਰ ਬਣਾ ਕੇ ਮਾਲਾ ਬਣਾਉਂਦੇ ਜਾਂ ਹੋਰ ਬਣਾਉਂਦੇ ਸੀ, ਇਹਨਾਂ ਤੋਂ ਵੀ ਪੈਸੇ ਵਸੂਲੇ ਗਏ ਹੈਗੇ।
ਹਾਂਜੀ ਹਾਂਜੀ। ਨਹੀਂ, ਮੈਂ ਆ ਮੈਂ ਹੁਣ ਤੇ ਦੋ ਚਾਰ ਬੰਦਿਆਂ ਨੂੰ ਪੁੱਛਿਆ ਜੀ, ਉਹ ਕਹਿੰਦੇ ਵੀ ਇੱਕ ਉਹ ਫੋਟੋਆਂ ਬਣਾਉਂਦੇ ਦਸਵੇਂ ਪਾਤਸ਼ਾਹ ਦੀਆਂ ਜਾਂ ਕਿਸੇ ਦੀਆਂ ਹੋਰ ਮਤਲਬ ਗੁਰੂਆਂ ਦੇ ਫੋਟੋਆਂ ਬਣਾਉਂਦੇ ਆ, ਉਹਨਾਂ ਤੋਂ ਵੀ ਪੈਸੇ ਲਏ। ਦੁਕਾਨ ਇੱਕ ਅੱਧੀ ਦੁਕਾਨ ਐ ਜੀ ਹੋ ਸਕਦੀ ਹੈ ਜੀ ਤੋਂ ਨਹੀਂ ਲਏ, ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ ਹਰ ਇੱਕ ਤੋਂ ਅੱਠ ਅੱਠ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ ਇੱਕ ਦੁਕਾਨ ਵਾਲੇ ਤੋਂ ਲਿਆ ਜੀ। ਹੁਣ
ਨਹੀਂ, ਐਤਕੀ ਤਾਂ ਸਰਕਾਰ ਦਾ ਹੱਥ ਸੀ ਇਹਦੇ ਵਿੱਚ, ਤੇ ਫਿਰ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਸਰਕਾਰ ਤੋਂ ਪੈਸੇ ਲੈ ਕੇ ਫੇਰ ਵੀ ਅਸੀਂ ਦੁਕਾਨਾਂ ਵਾਲੇ ਤੋਂ ਪੈਸੇ ਲਈ ਜਾਂਦੇ ਯਾਰ, ਹੈ ਫਿਰ ਇਹ ਫਿਰ ਸੱਭਿਆਚਾਰ ਕਾਹਦਾ ਹੋਇਆ? ਫਿਰ ਪੰਜਾਬੀ ਬੋਲੀ ਨੂੰ, ਪ- ਪੰਜਾਬੀ ਬੋਲੀ ਤਾਂ ਜ਼ੀਰੋ ਕਰੀ ਜਾਂਦੇ ਆ ਜੀ।
ਇੱਕ ਜਿਹੜੇ ਘਰ ਵਸਾਏ ਗਏ ਸੀਗੇ, ਉਹਨਾਂ ਨੂੰ ਅੱਗੇ ਰਾਸ਼ਨ ਪਾਣੀ ਮਿਲਦਾ ਸੀ, ਜਿਵੇਂ ਸਰੋਂ ਦਾ ਸਾਗ ਸੀਗਾ ਜਾਂ ਬਾਜਰੇ ਦੀ ਰੋਟੀ ਸੀ, ਉਹ ਬਾਜਰੇ ਦਾ ਆਟਾ ਮਿਲਦਾ ਸੀ, ਦੁੱਧ ਵੀ ਮਿਲਦਾ ਸੀ, ਖੰਡ ਪੱਤੀ ਮਿਲਦੀ ਸੀ।
ਹਾਂਜੀ।
ਪਰ ਐਤਕੀ ਦੱਸਿਆ ਗਿਆ ਕਿ ਉਹ ਕਈਆਂ ਨੇ ਦੱਸਿਆ ਵੀ ਸਾਨੂੰ ਕੁਝ ਨਹੀਂ ਦਿੱਤਾ, ਆਪਦੇ ਪੱਲੇ ਵਰਤਿਆ ਗਿਆ ਸੀ।
ਬਾਈ ਜੀ ਮੈਂ ਤਾਂ ਉਹੀ ਪਹਿਲਾਂ ਗੱਲ ਕਰਕੇ ਹਟਿਆ ਨਾ ਵੀ ਉਹ ਤਾਂ ਸਰਕਾਰ ਨੇ ਵੀ ਪੈਸਾ ਦਿੱਤਾ, ਫ- ਫੰਡ ਵੀ ਹੁੰਦਾ, ਮੈਂਬਰਾਂ ਤੋਂ ਵੀ ਪੈਸੇ ਇਕੱਠੇ ਕਰਦੇ ਆ, ਉਹ ਫਿਰ ਜਾਂਦੇ ਕਿੱਥੇ ਆ ਪੈਸੇ, ਐਂ ਤਾਂ ਦੱਸ ਦਿਓ ਜੀ। ਅੱਛਾ, ਕਿਹੜਾ ਰਾਸ਼ਨ ਵਿਧਵਾ ਜਨਾਨੀਆਂ ਜਾਂ ਗਰੀਬਾਂ ਨੂੰ ਪਹਿਲਾਂ ਦਿੰਦੇ ਸੀ, ਕੰਬਲ ਵੀ ਦਿੰਦੇ ਸੀ, ਕਿਉਂਕਿ ਅਸੀਂ ਆਪ ਵੇਂਹਦੇ ਰਹੇ ਹਾਂ ਇੰਨੇ ਸਾਲਾਂ ਦੇ, ਨਾ ਇਹ ਕਿ ਕਿਸੇ ਨੂੰ ਕੰਬਲ ਦਿੱਤਾ, ਨਾ ਕਿਸੇ ਨੂੰ ਕੋਈ ਰਾਸ਼ਨ ਦਿੱਤਾ, ਉਹ ਬੁੜੀਆਂ ਵੀ ਰੋਂਦੀਆਂ ਗਈਆਂ ਆਏ ਸਾਲ।
ਹੁਣ ਇੱਥੇ ਜਿਹੜੀ ਮੇਲਾ ਲਾਇਆ ਸੀਗਾ, ਹੁਣ ਇੱਥੇ ਤੁ- ਤੁਹਾਡੇ ਵਰਗੇ ਵੀ, ਮੇਰੇ ਵਰਗੇ ਵੀ ਇੱਥੇ ਕੋਈ ਤੁਰੇ ਫਿਰਦਾ ਵੀ ਰੋਟੀ ਖਾ ਲਈ, ਕਿਸੇ ਨੇ ਚਾਹ ਪੀ ਲਈ, ਉਹ ਆਪਦੇ ਪੱਲਿਓਂ ਦੇ ਰਹੇ ਘਰਾਂ ਵਾਲੇ ਜਿਹੜੇ, ਉਹ ਉਹਨਾਂ ਨੇ ਆਪਦੇ ਪੱਲਿਓਂ ਖਰਚਾ ਕਰਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਤਲਬ ਮੈਂ ਤੁਹਾਨੂੰ ਕੀ ਕਹਿ ਰਿਹਾ ਜੀ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਜੀ। ਜਿਵੇਂ ਬਹੁਤ ਮਤਲਬ ਗੁਰਦੁਆਰੇ, ਮੰਦਿਰ, ਮਸੀਤਾਂ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਦੇ ਕਬਜ਼ੇ ਹੋਏ ਵੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕਿਸੇ ਤੇ ਮਤਲਬ ਕਿਸੇ ਦਾ ਇਸ਼ੂ ਬਣ ਜਾਂਦਾ ਗੱਲ ਦਾ, ਵੀ ਮੈਂ ਕਿਸੇ ਤੇ ਇਹ ਨਹੀਂ ਗੱਲ ਕਹਿਣਾ। ਮੈਂ ਕਹਿਣਾ ਬਹੁਤ ਇਹੋ ਜਿਹੇ ਗੁਰਦੁਆਰੇ ਆ। ਹੁਣ ਮੈਂ ਇੱਥੋਂ ਦਾ ਇੱਕ ਮੇਨ ਬੰਦਾ ਜੀ, ਸਾਰਿਆਂ ਨੂੰ ਪਤਾ ਜੀ ਵੀ ਉਹ ਹੀ ਜਦੋਂ ਦਾ ਮਤਲਬ ਮੇਲਾ ਸ਼ੁਰੂ ਹੋਇਆ ਜੀ, ਉਦੋਂ ਦਾ ਇੱਕੋ ਹੀ ਬੰਦਾ ਇੱਥੋਂ ਦਾ ਚੇਅਰਮੈਨ ਆ, ਇੱਥੋਂ ਦਾ ਹੀ ਪ੍ਰਧਾਨ ਆ ਜੀ। ਦੱਸੋ,
ਅਹ ਤੁਹਾਡਾ ਕਹਿਣ ਦਾ ਮਤਲਬ ਹੈ ਅਹੁਦੇ ਬਦਲਣੇ ਚਾਹੀਦੇ।
ਅਹੁਦੇ ਵੀ ਬਦਲਣੇ ਚਾਹੀਦੇ ਆ, ਨਵੇਂ ਨਵੇਂ ਕਿਹੜੇ ਯੰਗ ਮੁੰਡੇ ਆ ਜੀ, ਉਹਨਾਂ ਨੂੰ ਦੇਣੇ ਮਤਲਬ ਕੋਈ ਅਹੁਦਾ ਦੇਣਾ ਚਾਹੀਦਾ ਜਿਹੜੇ ਮੂਹਰੇ ਲੱਗੇ। ਹੁਣ ਤੁਸੀਂ ਦੇਖੋ ਜਿੱਦੇ ਚਾਦਰ ਚੜਾ ਕੇ ਬਾਬਾ ਜੀ ਤੋਂ ਚਾਦਰ ਚੜਾ ਕੇ ਤੁਰੇ ਆ ਜੀ, ਅੱਗੇ ਕਿੰਨੇ ਲੋਕ, ਮੈਂ ਕਹਿੰਦਾ ਦੋ ਦੋ ਮਤਲਬ ਘੰਟਿਆਂ ਦੀ ਲਾਈਨ ਹੀ ਲੱਗੀ ਹੁੰਦੀ ਹੁੰਦੀ ਸੀ। ਹੁਣ ਕੀ ਸੀ, ਇੱਕ ਹਾਥੀ ਸੀ, ਆ ਨਾ ਘੋੜੇ ਸੀ, ਅੱਛਾ ਦੋ ਬੋਤੇ ਸੀ। ਹੁਣ ਮੈਨੂੰ ਇਹ ਦੱਸੋ ਵੀ ਉਹ ਪੈਸਾ ਜਾਂਦਾ ਕਿੱਧਰ ਆਈ ਫਿਰ?
ਆਮ ਵਾਸੀ ਵੀ ਬਹੁਤ ਘੱਟ ਆਏ ਹੈਗੇ ਜਿਹੜੇ, ਤੇ ਸਿਰਫ ਸਕੂਲਾਂ ਦੇ ਬੱਚੇ ਕਹਿੰਦੇ ਜ਼ਿਆਦਾ ਆਏ ਸੀਗੇ।
ਬਾਈ ਟਰਾਲੀਆਂ ਤੇ ਹੈ ਹੀ ਜਵਾਕ ਸੀ, ਮੈਂ ਆਪ ਦੇਖਿਆ ਜਵਾਕ ਸੀ ਇਕੱਲੇ, ਮਤਲਬ ਉਹ ਵੀ ਕਿਸੇ ਅਫਸਰਾਂ ਨੇ ਕਿਹਾ ਹੋਊਗਾ ਵੀ ਟਰਾਲੀਆਂ ਲੈ ਕੇ ਆਓ। ਮੈਨੂੰ ਇਹ ਦੱਸੋ, ਪਿੰਡਾਂ 'ਚ ਆਉਂਦਾ ਹੀ ਨਹੀਂ ਕੋਈ, ਕਿਉਂਕਿ ਹੈ ਹੀ ਨਹੀਂ ਜੀ ਇੱਥੇ ਕੁਛ। ਦੱਸੋ, ਪੈਰ ਤੁਹਾਨੂੰ ਥਾਂ ਨਹੀਂ ਹੁੰਦਾ ਸੀ ਇਹ ਮੇਲਿਆਂ ਦੇ ਵਿੱਚ, ਜਿਹੜਾ ਕਿ ਆਹ ਮੇਲੇ ਮਤਲਬ ਅੱਜ ਮੇਲਾ ਅੱਜ ਮਾੜਾ ਐਤਵਾਰ ਕਰਕੇ ਲੋਕ ਆਉਣ ਲੱਗੇ ਆ ਥੋੜਾ। ਅੱਗੇ ਕਿੰਨੇ ਕਿੰਨੇ ਸਿੰਗਰ ਆਉਂਦੇ ਸੀ, ਮੋਹਨ ਵਾਰਸ ਵਰਗੇ ਕਿੰਨੇ ਕਿੰਨੇ ਨਾਮਵਰ ਸਿੰਗਰ ਆਉਂਦੇ ਸੀ, ਹੁਣ ਕਿਹੜੇ ਸਿੰਗਰ ਆਉਂਦੇ ਆ ਦੱਸੋ ਇੱਥੇ?
ਇੱਕ ਪਾਸ ਵੰਡੇ ਗਏ ਆ, ਕੰਵਰ ਗਰੇਵਾਲ ਨੇ ਆਉਣਾ, ਕਹਿੰਦੇ ਪਾਸ ਦੀ ਐਂਟਰੀ ਹੋਊਗੀ, ਫ੍ਰੀ ਨਹੀਂ ਹੋਣੀ ਚਾਹੀਦੀ।
ਫਿਰ ਸੱਭਿਆਚਾਰ ਕਾਹਦਾ ਹੋ ਗਿਆ ਬਾਈ ਜੀ ਤੂੰ ਦੱਸ ਦੋ ਫਿਰ। ਮੈਂ ਮੈਂ ਮਾਲਵਾ ਵਿਰਾਸਤ ਕਲਾ ਮੰਚ ਦਾ ਚੇਅਰਮੈਨ ਆ ਭਾਜੀ।
ਮੇਲਾ ਤਾਂ ਸਭ ਦਾ ਸਾਂਝਾ ਹੁੰਦਾ ਹੈਗਾ।
ਅਸੀਂ ਮੇਲੇ ਕਰਾਉਣੇ ਆ, ਅਸੀਂ ਕੁੜੀਆਂ ਦੇ ਵਿਆਹ ਵੀ ਕਰਾਉਣੇ ਆ, ਲੋਹੜੀ ਵੀ ਮਨਾਉਣੇ ਆ ਅਸੀਂ ਕੁੜੀਆਂ ਦੀ, ਪਰ ਇਹ ਥੋੜਾ ਵੀ ਅਸੀਂ ਉੱਥੇ ਟਿਕਟ ਰੱਖ ਲਈਏ। ਇਹ ਤਾਂ ਫਿਰ ਪਾਸ ਤਾਂ ਇਹ ਆ, ਜਿਹੜੀਆਂ ਮੂਹਰੇ ਚਿੱਟੀਆਂ ਕੁਰਸੀਆਂ ਲੱਗੀਆਂ, ਆਪਦੇ ਘਰੇ ਦੇ ਦਿਓ ਪਾਸ ਤੁਸੀਂ ਚਾਰ ਚਾਰ, ਆਪਦੇ ਯਾਰ ਦੋਸਤਾਂ ਦੇ ਦਿਓ। ਜਿਹੜੇ ਲੋਕ ਹੋਰ ਆਉਂਦੇ ਆ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਉਹ ਉੱਥੇ ਧੱਕੇ ਖਾਈ ਜਾਣ, ਡਾਂਗਾਂ ਖਾਈ ਜਾਣ ਪੁਲਿਸ ਤੋਂ।
ਵਿਰਾਸਤੀ ਮੇਲਾ ਸੀਗਾ ਤੇ ਅੱਜ ਸਮਾਪਤੀ ਵੱਲ ਵਧ ਰਿਹਾ ਹੈਗਾ।
ਇਹ ਸਤਾਰਵਾਂ ਵਿਰਾਸਤੀ ਮੇਲਾ ਪਿੰਡ ਜੈਪਾਲਗੜ੍ਹ ਵਿਖੇ ਲਾਇਆ ਗਿਆ ਜੀ। ਸੱਭਿਆਚਾਰਕ ਵਿਭਾਗ, ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਤੇ ਮਾਲਵਾ ਹੈਰੀਟੇਜ ਸੁਸਾਇਟੀ ਵੱਲੋਂ ਇਹ ਅ, ਸਾਲਾਨਾ ਇੱਕ ਤਰ੍ਹਾਂ ਦਾ ਇਵੈਂਟ ਹੁੰਦਾ ਤੇ ਬੜਾ ਵਧੀਆ ਲੱਗਿਆ ਇੱਥੇ ਆ ਕੇ। ਮੇਲੇ ਦੀ ਆਗਾਜ਼ ਜਿਹੜੀ ਹੈ ਉਹ ਸ਼ੁੱਕਰਵਾਰ ਨੂੰ ਹੋਈ ਸੀਗੀ ਤੇ ਤਿੰਨ ਦਿਨਾਂ ਦਾ ਮੇਲਾ ਸਮਾਪਤ ਹੋਣ ਜਾ ਰਿਹਾ ਤੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੇ ਪੰਜਾਬੀ ਸੱਭਿਆਚਾਰ ਨੂੰ ਸਾਂਭਣ ਲਈ ਬੜਾ ਵੱਡਾ ਉਪਰਾਲਾ ਹੈ। ਵੈਸਟਰਨਾਈਜੇਸ਼ਨ ਜੇ ਪੱਛਮੀਕਰਨ ਜਿਹੜਾ ਹੈ ਉਹ ਸਾਡੇ ਸਮਾਜ ਦਾ ਆਲਮੋਸਟ ਹੋ ਚੁੱਕਿਆ, ਪਰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ ਤੇ ਉਮੀਦ ਕਰਦਾ ਕਿ ਇੱਥੇ ਲੋਕਾਂ ਨੂੰ ਆ ਕੇ ਬੜੀਆਂ ਸਾਰੀਆਂ ਚੀਜ਼ਾਂ ਤੁਸੀਂ ਦੇਖੀਆਂ ਹੋਣੀਆਂ, ਪੁਰਾਣੀਆਂ ਸੰਦ, ਪੁਰਾਣੇ ਬਰਤਨ ਜਿਹੜੇ ਅਸੀਂ ਹੱਥ ਕਦੇ ਸਾਡੇ ਘਰਾਂ ਦਾ ਅ, ਕ- ਸਾਡੇ ਘਰਾਂ ਦਾ ਸ਼ਿੰਗਾਰ ਹੁੰਦੇ ਸੀ, ਬਟ ਅੱਜ ਉਹ ਹੈ ਨਹੀਂ, ਤੇ ਉਹਨਾਂ ਨੂੰ ਦੇਖ ਕੇ ਵੀ ਬੜਾ ਚੰਗਾ ਲੱਗਿਆ। ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਮੇਰਾ ਇਹ ਸੰਦੇਸ਼ ਹੋਊਗਾ ਕਿ ਚਾਹੇ ਤੁਸੀਂ ਅ, ਅੰਗਰੇਜ਼ੀ ਬੋਲੋ, ਫਰਾਂਸੀ ਸਿੱਖੋ, ਜੋ ਜਿਹੜੀ ਮਰਜ਼ੀ ਭਾਸ਼ਾ ਸਿੱਖੋ, ਬਟ ਪੰਜਾਬੀ ਆਪਣੀ ਮਾਂ ਬੋਲੀ ਆ, ਉਹਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ।
ਪੰਜਾਬੀ ਮਾਂ ਬੋਲੀ ਨੂੰ ਵੀ ਵੀ ਆਪਣਾ ਸਮਰਪਿਤ ਕੀਤਾ ਗਿਆ ਤੇ ਅੰਦਰ ਜਿਹੜੀਆਂ ਵੀ ਆਪਣਾ ਸਟਾਲਾਂ ਲੱਗੀਆਂ, ਉਹਨਾਂ ਤੋਂ ਵੀ ਆਪਣਾ ਅਹ, ਵੀ ਵੀ ਆਪਣਾ ਕਿੱਥੇ ਲੈ ਕੇ ਪੈਸੇ ਲੈ ਗਏ ਜੀ?
ਸੌਰੀ, ਕੀ?
ਸਟਾਲਾਂ ਵਗੈਰਾ ਜਿਹੜੀਆਂ ਲਾਈਆਂ, ਉਹਨਾਂ ਤੋਂ ਪੈਸੇ ਲਏ ਗਏ ਆ, ਜਿਹੜੀਆਂ ਸਟਾਲਾਂ ਵਗੈਰਾ ਲਾਈਆਂ?
ਸਟਾਲਾਂ ਤੋਂ ਪੈਸੇ ਲੈ ਗਏ ਸਟਾਲਾਂ?
ਨਹੀਂ, ਪੈਸੇ ਦਾ ਤਾਂ ਇੱਦਾਂ ਦਾ ਅ, ਕੋਈ ਇੱਦਾਂ ਦਾ ਨਹੀਂ ਹੈਗਾ ਜੀ। ਬਾਕੀ ਜਿਹੜਾ ਹੈਗਾ ਬ-
ਦੁਕਾਨਦਾਰ ਦਾ ਕਹਿਣਾ ਕਿ ਸਾਡੇ ਤੋਂ ਵੀ ਆਪਾਂ ਵੀ ਲੈ ਗਏ ਪੈਸੇ ਕਹਿੰਦੇ।
ਹਾਂਜੀ,
ਦੁਕਾਨਦਾਰ ਦਾ ਕਹਿਣਾ ਵੀ ਵੀ ਸਾਡੇ ਤੋਂ ਪੈਸੇ ਲੈ ਗਏ ਆ।
ਜੇ ਦੇਖੋ ਇਹ ਗਵਰਨਮੈਂਟ ਵੱਲੋਂ ਸਪਾਂਸਰਡ ਪ੍ਰੋਗਰਾਮ ਹੈਗਾ, ਜੇ ਇੱਦਾਂ ਦਾ ਤਾਂ ਵੈਸੇ ਕੋਈ ਹੈ ਨਹੀਂ। ਜੇ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਤਾਂ ਮਦਦ ਦੇਖ ਲੈਂਦੇ ਹਾਂ ਜੀ। ਜੀ
ਇੱਕ ਸਰ, ਕੁਛ ਔਰਤਾਂ ਨੇ ਕਹਿਤਾ, ਇੱਥੇ ਕੰਮ ਕਰਦੀਆਂ ਸੀ, ਉਹ ਕਹਿੰਦੀਆਂ ਅਸੀਂ ਦਸ ਦਿਨ ਹੋ ਗਏ, ਅਹ ਮਤਲਬ ਸਾਡੇ ਤੋਂ ਦਸ ਦਿਨਾਂ ਦੇ ਸਾਈਨ ਕਰਵਾਏ ਗਏ, ਜਦੋਂ ਕਿ ਸਾਨੂੰ ਪੈਸੇ ਤਿੰਨ ਦਿਨਾਂ ਦੇ ਦਿੱਤੇ ਗਏ।
ਕੌਣ ਨੇ ਜੀ ਇੱਦਾਂ ਦੀ ਔਰਤਾਂ, ਕਿੱਥੇ ਨੇ?
ਉਹਨਾਂ ਨੇ ਬਿਆਨ ਦਿੱਤਾ ਜੀ ਸਾਨੂੰ।
ਤੁਸੀਂ ਲਿਆਓ, ਮੈਂ ਅਸੀਂ ਵੈਰੀਫਾਈ ਕਰਵਾ ਲਾਂਗੇ ਜੀ।
ਇੱਕ ਸਰ, ਇਹ ਜਿਹੜੇ ਸਟਾਲਾਂ ਪਿਛਲੇ ਸਾਲ ਨਾਲੋਂ ਜਿਹੜੀਆਂ ਅਹ, ਹੈਗੀਆਂ ਉਹ ਘਟ ਗਈਆਂ, ਕੀ ਕਾਰਨ ਮੰਨਦੇ ਹੋ ਜਦੋਂ ਕਿ ਸਰਕਾਰ ਵੱਲੋਂ?
ਮੈਂ ਪਿਛਲੇ ਸਾਲ ਤਾਂ ਜੀ ਇੱਥੇ ਹੈ ਨਹੀਂ ਸੀਗਾ, ਹੁਣ ਮੈਂ ਇੱਥੇ ਜੁਆਇਨ ਕੀਤਾ। ਸੋ ਉਪਰਾਲਾ ਤਾਂ ਇਹੀ ਰਹੂਗਾ ਕਿ ਵੱਧ ਤੋਂ ਵੱਧ ਇਸ ਦੀ ਜਿਹੜੀ ਸ਼ਮੂਲੀਅਤ ਹੈ ਉਹ ਸਟਾਲਾਂ ਦੀ ਵੀ ਵਧਾਈ ਜਾਵੇ। Thank thank you, thank you ਜੀ।
ration sir ਦਿੱਤਾ ਕਿ ਉਹਨਾਂ ਨੂੰ ਕੀ ਦਿੱਤਾ ਫਿਰ? ਭਲਾ ਜੀ, ਭਲਾ ਜੀ, ਤੁਹਾਡੀ ਬਾਜੀ।
ਭੱਲਾ ਸਾਹਿਬ ਵੀ ਫਿੱਟ ਆਉਂਦੇ ਆਪਣੇ।
ਹਾਂਜੀ ਸਰ।
ਦੁਕਾਨਾਂ ਦੀ ਜਾਂਚ ਕਰ ਬਸ ਜਿਹੜਾ ਪੈਸੇ ਲਏ ਆ।
ਅ ਬਹੁਤ ਚੰਗਾ ਲੱਗਿਆ। ਮੈਂ ਪ੍ਰਦਰਸ਼ਨੀ ਦੇਖ ਰਿਹਾ ਸੀਗਾ, ਰਮਾਇਣ ਹੈਗੀ ਬਾਰਾਂ ਸੌ ਅੱਸੀ ਦੇ ਹੱਥ ਲਿਖਤ ਹੈ। ਮਤਲਬ ਹੋਰ ਬੜਾ ਕੁਝ ਦੇਖਣ ਨੂੰ, ਜਿਹੜਾ ਸਾਡੇ ਨੌਜਵਾਨ ਬੱਚੇ ਨੇ ਉਹ ਬੜਾ ਕੁਝ ਸਿੱਖ ਸਕਦੇ ਨੇ। ਔਰ ਸਾਡੀ ਵਿਰਾਸਤ ਬਹੁਤ ਅਮੀਰ, ਸਾਡਾ ਸੱਭਿਆਚਾਰਕ ਵਿਰਸਾ ਹੈ, ਤੇ ਪੰਜਾਬ ਸਰਕਾਰ ਨੇ, ਪ੍ਰਬੰਧਕਾਂ ਨੇ ਉਸ ਵਿਰਸੇ ਨੂੰ ਦਰਸਾਉਣ ਦੀ ਇੱਕ ਝਲਕ ਪੇਸ਼ ਕੀਤੀ ਹੈ। ਜਿਵੇਂ ਡੀ ਸੀ ਸਾਹਿਬ ਨੇ ਗੱਲ ਕਿਹਾ ਵੀ ਅਸੀਂ ਵਿਕਸਿਤ ਹੋ ਗਏ, ਅੰਗਰੇਜ਼ੀ ਦੇ ਨਾਲ ਜੁੜ ਗਏ, ਵਿਦੇਸ਼ਾਂ ਦੇ ਵਿੱਚ ਵਸ ਗਏ, ਪਰ ਮੈਂ ਮਹਿਸੂਸ ਕਰਦਾ ਵੀ ਸਾਨੂੰ ਆਪਣੀ ਜੜ੍ਹਾਂ ਨਹੀਂ ਛੱਡਣੀਆਂ ਚਾਹੀਦੀਆਂ। ਜੇ ਅਸੀਂ ਆਪਣੀ ਜੜ੍ਹਾਂ ਦੇ ਨਾਲ ਜੁੜੇ ਰਵਾਂਗੇ, ਪੰਜਾਬ ਦੇ ਨਾਲ ਜੁੜੇ ਰਵਾਂਗੇ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਰਵਾਂਗੇ, ਪੰਜਾਬੀ ਸੱਭਿਆਚਾਰਕ ਦੇ ਨਾਲ ਜੁੜੇ ਰਵਾਂਗੇ, ਵਿਰਸੇ ਦੇ ਨਾਲ ਜੁੜੇ ਰਵਾਂਗੇ, ਤਾਂ ਅਸੀਂ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਤੇ ਆਪਦੀਆਂ ਜੜ੍ਹਾਂ ਦੇ ਨਾਲ ਜੁੜ ਕੇ ਹੀ ਬੰਦਾ ਸੋਹਣਾ ਲੱਗਦਾ। ਸੋ ਬੜਾ ਚੰਗਾ ਲੱਗਿਆ, ਸੰਧਵਾਂ ਸਾਹਿਬ ਵੀ ਆਉਣ ਵਾਲੇ ਨੇ, ਪੰਜਾਬ ਸਰਕਾਰ ਨੇ ਵੀ ਇਸ ਦੇ ਵਿੱਚ ਯੋਗਦਾਨ ਪਾਇਆ। ਮੈਂ ਪਹਿਲੇ ਦਿਨ ਵੀ ਆਇਆ ਸੀ, ਦੋ ਦਿਨ ਬਾਹਰ ਰਹੇ, ਅੱਜ ਇੱਥੇ ਆਏ ਆ, ਤੇ ਆਉਣ ਵਾਲੇ ਸਾਲ ਦੇ ਵਿੱਚ ਇਸ ਮੇਲੇ ਨੂੰ ਹੋਰ ਵਧੀਆ ਬਣਾਉਣ ਦੇ ਲਈ ਯਤਨ ਕਰਾਂਗੇ। ਮਾਨ ਸਾਹਿਬ, ਮੈਂ ਬੈਠਾ ਬੈਠਾ ਮਹਿਸੂਸ ਕਰ ਰਿਹਾ ਸੀ ਕਿ ਇਹ ਸਾਰਾ ਕੁਝ ਤੁਸੀਂ ਦੱਸੋ ਵੀ ਪੰਜਾਬ ਦੇ ਪੰਜਾਬ ਸਰਕਾਰ ਜਦੋਂ ਦੀ ਹੋਂਦ ਦੇ ਵਿੱਚ ਆਈ ਹੈ, ਇੱਕ ਸਾਲ ਦੇ ਵਿੱਚ ਬਠਿੰਡੇ ਦੇ ਵਿੱਚ ਕਿੰਨੇ ਮੇਲੇ ਲੱਗੇ ਆ? ਮਤਲਬ ਘੱਟੋ ਘੱਟ ਪੰਜ ਸੱਤ ਮੇਲੇ। ਪਹਿਲਾਂ ਮੇਲਿਆਂ ਦਾ, ਟੂਰਨਾਮੈਂਟਾਂ ਦਾ, ਖੇਡਾਂ ਦਾ ਮਾਹੌਲ ਖਤਮ ਹੋ ਗਿਆ ਸੀਗਾ, ਤੇ ਸਟੇਡੀਅਮ ਦੇ ਵਿੱਚ ਹੀ ਸੱਭਿਆਚਾਰਕ ਮੇਲੇ ਹੁੰਦੇ ਨੇ, ਪ੍ਰੋਗਰਾਮ ਹੁੰਦੇ ਨੇ, ਖੇਡਾਂ ਦੇ ਸਮਾਗਮ ਹੁੰਦੇ ਨੇ। ਇਹ ਪੰਜਾਬ ਸਰਕਾਰ ਦੀ ਦੇਣ। ਔਰ ਦੂਜੀ ਗੱਲ ਆ, ਆਪਾਂ ਕਹਿ ਦਿੰਦੇ ਜਿਹੜੇ ਲੀਡਰ ਹੁੰਦੇ ਆ ਉਹ ਦਿਲ ਤੋਂ ਕੰਮ ਨਹੀਂ ਲੈਂਦੇ, ਦਿਮਾਗ ਤੋਂ ਹੀ ਕੰਮ ਲੈਂਦੇ ਆ। ਇਸ ਕਰਕੇ ਉਹ ਪੁੱਠੇ ਸਿੱਧੇ ਕੰਮ ਵੀ ਕਰਦੇ ਆ, ਸਾਡੀਆਂ ਮਨੁੱਖੀ ਕਦਰਾਂ ਕੀਮਤਾਂ ਦਾ ਘਾਣ ਵੀ ਕਰ ਦਿੰਦੇ ਆ। ਪਰ ਮੈਂ ਮਹਿਸੂਸ ਕਰਦਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਕਲਾ ਦੇ ਨਾਲ ਜੁੜੇ ਹੋਏ ਆ, ਉਹ ਦਿਮਾਗ ਦੇ ਨਾਲ ਨਾਲ ਦਿਲ ਤੋਂ ਵੀ ਸੋਚਦੇ ਆ, ਕਲਾ ਦੇ ਪ੍ਰੇਮੀ ਆ ਉਹ। ਤੇ ਜੇਕਰ ਪੰਜਾਬ ਸਰਕਾਰ ਨੇ, ਉਹਨਾਂ ਨੇ ਇਸ ਦੇ ਵਿੱਚ ਹਿੱਸਾ ਲਿਆ, ਸਾਡੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਅਨਮੋਲ ਗਗਨ ਮਾਨ ਜੀ, ਤਾਂ ਉਹ ਇਸ ਗੱਲ ਦਾ ਪ੍ਰਤੱਖ ਸਬੂਤ ਆ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਇਕੱਲਾ ਦਿਮਾਗ ਤੋਂ ਕੰਮ ਨਹੀਂ ਲੈਂਦੀ, ਦਿਲ ਤੋਂ ਕੰਮ ਵੀ ਲੈਂਦੀ ਆ। ਅਸੀਂ ਕਦਰਾਂ ਕੀਮਤਾਂ ਨੂੰ ਸਮਝਦੇ ਹਾਂ, ਅਸੀਂ ਸੋਚਦੇ ਹਾਂ, ਮਹਿਸੂਸ ਕਰਦੇ ਹਾਂ ਕਿ ਅਸੀਂ ਸਾਡਾ ਭਾਈਚਾਰਾ, ਸਾਡਾ ਪਿਆਰ, ਸਤਿਕਾਰ, ਸਾਡੀ ਕਲਾ ਉਸ ਨੂੰ ਜਿਉਂਦੀ ਰੱਖੀ। ਕਿੰਨੇ ਕਲਾਕਾਰ ਨੇ, ਨਵੇਂ ਕਲਾਕਾਰ ਉਹ ਸਟੇਜ ਤੋਂ ਆਪਦੀ ਪਰਫਾਰਮੈਂਸ ਪੇਸ਼ ਕਰ ਰਹੇ ਨੇ। ਗਿੱਧਾ, ਭੰਗੜਾ, ਸਰਕਾਰੀ ਸਕੂਲ ਜੱਸੀ ਪੌਲ ਵਾਲੇ ਦੇ ਲੜਕਿਆਂ ਨੇ ਭੰਗੜਾ ਪੇਸ਼ ਕੀਤਾ, ਤੇ ਮੈਂ ਤਾਂ ਭਾਈ ਪੰਦਰਾਂ ਸਾਲਾਂ ਬਾਅਦ ਇਹ ਭੰਗੜਾ ਦੇਖਿਆ ਸਕੂਲੀ ਵਿਦਿਆਰਥੀਆਂ ਦਾ। ਸੋ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਆ ਜਿਸ ਤੋਂ ਸਾਨੂੰ ਸੇਧ ਮਿਲਦੀ ਹੈ।
ਇੱਥੇ ਪਹਿਲਾਂ ਬਹੁਤ ਜ਼ਿਆਦਾ ਪ੍ਰਦਰਸ਼ਨੀਆਂ ਲੱਗਦੀਆਂ ਸੀਗੀਆਂ, ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਂਦੀ ਸੀ ਸਮਾਨ ਲਿਆਉਣ ਦੀ ਜਾਂ ਕਿਰਾਇਆ ਦਿੱਤਾ।
ਜੀ ਜੀ
ਇਸ ਬਾਰੇ ਇਹਨਾਂ ਨੇ ਕਿਹਾ, ਕਹਿੰਦੇ ਹੁਣ ਤੱਕ ਸਾਨੂੰ ਕੁਝ ਦੱਸਿਆ ਨਹੀਂ ਗਿਆ ਵੀ ਕੁਝ।
ਦੇਣਗੇ ਕਿ ਨਹੀਂ? ਰਾਤ ਨੂੰ ਲਾਈਟਾਂ ਵੀ ਬੰਦ ਹੋ ਜਾਂਦੀਆਂ, ਬਹੁਤ ਔਖੇ ਹੋ ਜਾਂਦੇ ਆ, ਸਾਡਾ ਸਮਾਨ ਵੀ ਚੋਰੀ ਹੋ ਸਕਦਾ।
ਬੇਨਤੀ ਹੈ, ਕਿਉਂਕਿ ਇਹ ਮੇਲਾ ਆਪਣੇ ਪ੍ਰਬੰਧਕ ਕਰਾ ਰਹੇ ਨੇ ਤੇ ਕਮੇਟੀ ਬਣੀ ਹੋਈ ਜਿਹੜੀ, ਸੋ ਜੋ ਵੀ ਕੋਈ ਕਮੀ ਪੇਸ਼ੀ ਹੈ, ਤੁਹਾਨੂੰ ਪਤਾ ਵੀ ਪੰਜਾਬ ਸਰਕਾਰ ਦੇ ਇਹੋ ਜਿਹੇ ਮਾਮਲੇ ਜ਼ੀਰੋ ਪਰਸੈਂਟ ਟੋਲਰੈਂਸ ਹੈ। ਕੋਈ ਬੰਦਾ, ਚਾਹੇ ਮੈਂ ਆ ਚਾਹੇ ਮੈਂ ਆ ਚਾਹੇ ਸਾਡਾ ਕੋਈ ਆਪਣਾ, ਅਸੀਂ ਤਾਂ ਗੱਲ ਹੀ ਆਪਣੇ ਤੋਂ ਸ਼ੁਰੂ ਕਰਦੇ ਹਾਂ। ਜੇ ਕਿ ਕਿਸੇ ਤਰ੍ਹਾਂ ਨਿਯਮਾਂ ਦੇ ਵਿੱਚ ਕੋਈ ਕੁਤਾਹੀ ਹੋਈ ਆ, ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਜੋ ਵੀ ਕੋਈ ਗੱਲਬਾਤ ਹੈ, ਮੈਂ ਪੰਜਾਬ ਸਰਕਾਰ ਦੇ ਵਿੱਚ ਆ, ਰੋਜ਼ ਹੀ ਸ਼ਹਿਰ ਦੇ ਵਿੱਚ ਹੀ ਰਹਿੰਦੇ ਆ, ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆ ਦਿਓ। ਜੇ ਕਿਸੇ ਨੂੰ ਕੋਈ ਸਮੱਸਿਆ ਆਈ ਹੈ ਦੁਕਾਨਦਾਰ ਨੂੰ, ਜਿਵੇਂ ਤੁਸੀਂ ਕਿਹਾ ਵੀ ਦਸ ਦਿਨਾਂ ਤੋਂ ਸਾਈਨ ਕਰਾਏ ਆ, ਪੈਸੇ ਤਿੰਨ ਦਿਨਾਂ ਦੇ, ਅਸੀਂ ਇਸ ਗੱਲ ਨੂੰ ਪੂਰੀ ਗੰਭੀਰਤਾ ਦੇ ਨਾਲ ਲਵਾਂਗੇ ਤੇ ਮੈਂ ਡੀ ਸਾਹਿਬ ਨਾਲ ਵੀ ਗੱਲ ਕਰੂੰਗਾ, ਪ੍ਰਬੰਧਕਾਂ ਦੇ ਨਾਲ ਵੀ ਗੱਲ ਕਰਾਂਗੇ। ਇਹੋ ਜਿਹੀ ਗੱਲ ਮਤਲਬ ਜੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਮੇਲੇ ਦੀ ਜਾਂਚ ਕਰਾਈ ਜਾ ਸਕਦੀ ਹੈ ਇਸ ਮਾਮਲੇ 'ਚ ਅਗਰ
ਨਹੀਂ, ਮੇਲੇ ਦੀ ਜਾਂਚ, ਗੱਲ ਸੁਣੋ, ਪੰਜਾਬ ਸਰਕਾਰ ਨੇ ਪੰਦਰਾਂ ਲੱਖ ਰੁਪਏ ਦਿੱਤਾ, ਪੰਦਰਾਂ ਲੱਖ ਰੁਪਏ ਦਿੱਤਾ, ਪਰ ਫਿਰ ਵੀ ਚਲੋ ਮੈਂ ਜੋ ਵੀ ਇੱਥੇ ਪੈਸਾ ਇਹਨਾਂ ਨੇ ਇਕੱਠਾ ਕੀਤਾ, ਕਿਵੇਂ ਕੀ ਸਾਧਨ ਹੈ, ਉਸ ਬਾਰੇ ਸਾਨੂੰ ਜ਼ਿਆਦਾ ਨਹੀਂ ਪਤਾ, ਪਰ ਪੰਦਰਾਂ ਲੱਖ ਦੀ ਸਾਡੀ ਸੌ ਪਰਸੈਂਟ ਗਾਰੰਟੀ ਹੈ। ਪਰ ਦੂਜੀ ਗੱਲ ਇਨਸਾਨੀਅਤ ਦਾ ਮਸਲਾ ਹੈ। ਜਿਹੜੇ ਤੁਸੀਂ ਗੱਲ ਕਹੀ ਦਸ ਦਿਨਾਂ ਦਾ ਕੰਮ ਕਰਾਇਆ, ਤਿੰਨ ਦਿਨਾਂ ਦੇ ਪੈਸੇ ਦਿੱਤੇ, ਵੈਸੇ ਹੀ ਗੱਲ ਮਾੜੀ ਹੈ। ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆ ਦਿਓ, ਜਿਹਨਾਂ ਸਤਿਕਾਰਯੋਗ ਬੀਬੀਆਂ, ਮੈਨੂੰ ਮਿਲਾ ਦਿਓ, ਕੱਲ੍ਹ ਨੂੰ ਮਿਲਾ ਦਿਓ, ਪਰਸੋਂ ਮਿਲਾ ਦਿਓ, ਇੱਥੇ ਹੀ ਹੈ। ਕੋਈ ਕਿਸੇ ਦਾ ਜੋ ਕਿਰਤ ਦੇ ਪੈਸੇ ਆ, ਬਿਲਕੁਲ ਵੀ ਇਸ ਗੱਲ ਦੇ ਵਿੱਚ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਅਸੀਂ ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਬੀਬੀਆਂ ਇੱਥੇ ਆਉਂਦੀਆਂ ਨੇ, ਪਰਸੋਂ ਅਸੀਂ ਤੁਸੀਂ
ਉਹਨਾਂ ਦਾ ਵੀ ਮਤਲਬ ਕਿ ਉਹਨਾਂ ਨੇ ਇਸ ਤਰ੍ਹਾਂ ਕਿਹਾ ਵੀ ਸਾਡੇ ਤੋਂ ਸਾਈਨ ਕਰਾ ਲਏ ਦਸ ਦਿਨਾਂ ਦੇ, ਲੇਕਿਨ ਪੈਸੇ ਸਾਨੂੰ ਤਿੰਨ ਦਿਨ ਦੇ ਦਿੱਤੇ।
ਜੇ ਦਸ ਦਿਨਾਂ ਸੈਂਟ।